ਦਿੱਕਤ ਆਈ ਸੀਗੀ ਜੀ, ਦੋ ਚਾਰ ਜਾਣੀ ਕਿ ਲਿਹਾਜ਼ ਵਾਲੇ ਜਾਂ ਯਾਰ ਦੋਸਤ ਹੁੰਦੇ ਉਹ ਵੀ ਜੀ, ਕੋਈ ਆਸ ਗੁਆਂਢ ਕੋਈ ਵੀ ਟਿੱਚਰਾਂ ਕਰਦੇ ਸੀਗੇ ਜੀ, ਇੱਕ ਦੋ ਦਿਨ ਤੁਸੀਂ ਜ਼ਿਮੀਂਦਾਰ ਦੇ ਨਾਲ ਹੋ ਕੇ ਤੁਸੀਂ ਕੀ ਕੰਮ ਕਰ ਰਹੇ ਹੋ, ਤੁਹਾਡਾ ਬੰਦਾ ਬਾਹਰ ਹੈ ਜੀ। ਮੈਂ ਇਹ ਗੱਲ ਕਹੀ ਸੀ, ਮੈਂ ਕਿਹਾ ਜੇ ਬੰਦਾ ਬਾਹਰ ਹੈ ਆਪਾਂ ਕੰਮ ਕਰਨੋਂ ਥੋੜ੍ਹਾ ਛੱਡਣਾ ਜੀ।
ਅੱਛਾ।
ਪਹਿਲੇ ਦਿਨ ਉਦੋਂ ਮੈਂ ਜਾਣੀ ਕਿ ਇੱਧਰ ਉੱਧਰ ਗੇੜੇ ਵੀ ਕੱਢੇ ਸੀਗੇ ਜੀ।
ਅੱਛਾ।
ਉਦੋਂ ਮੁੜ ਕੇ ਮੈਂ ਜਾਣੀ ਕਿ ਉਸੇ ਦਿਨ ਹੀ ਸ਼ਾਮ ਨੂੰ ਮੈਂ ਇੱਥੇ ਆ ਗਿਆ ਜੀ। ਉਸ ਦਿਨ ਤੋਂ ਬਾਅਦ ਮੈਂ ਜਾਣੀ ਕਿ ਇੱਥੇ ਪੱਕਾ ਹੀ ਆ ਜੀ। ਡੇਲੀ ਸੁਬਾਹ ਆਉਣਾ ਜੀ 7 ਵਜੇ, ਜਾਣੀ ਕਿ 7:30 ਵਜੇ ਆ ਜਾਂਦਾ ਜੀ, ਸ਼ਾਮ ਨੂੰ 8 ਵਜੇ ਜਾਂਦਾ ਜੀ ਇੱਥੋਂ।
ਅੱਛਾ।
ਜ਼ਿਮੀਂਦਾਰ ਦੇ ਨਾਲ ਸੰਬੰਧਿਤ ਆ ਜੀ ਮੈਂ। ਆਪਦੀ ਸਬਜ਼ੀ ਲਾਉਣੀ ਕੁਛ ਕੁਛ, ਜੇ ਕੋਈ ਮੇਰੇ ਕੋਲ ਘਟਦੀ ਹੁੰਦੀ ਮੈਂ ਬਾਜ਼ਾਰੋਂ ਵੀ ਲੈ ਲੈਂਦਾ ਜੀ। ਤੇ ਜੀ ਜੋ ਸਬਜ਼ੀ ਲਾਉਂਦਾ ਜੀ ਜ਼ਿਮੀਂਦਾਰ ਉਹ ਮੰਡੀਕਰਨ ਕਰਦਾ ਜੀ, ਜਦੋਂ ਮੰਡੀ 'ਚ ਉਹਨੂੰ ਰੇਟ ਨਹੀਂ ਮਿਲਦਾ ਜੀ, ਜਦੋਂ ਮੰਡੀ 'ਚ ਰੇਟ ਨਹੀਂ ਮਿਲਦਾ ਉਹਨੂੰ ਘਾਟਾ ਪੈਂਦਾ ਜੀ ਉੱਥੇ।
ਜੀ, ਹੂੰ ਹੂੰ
ਜੇ ਉਹ ਆਪ ਬਹਿ ਕੇ ਵੇਚੇ ਤਾਂ ਉਹਨੂੰ ਦੁੱਗਣੀ ਕਮਾਈ ਹੁੰਦੀ ਹੈ ਜੀ। ਆਪਣੇ ਚਾਰ ਕੋਈ ਪਸ਼ੂ ਰੱਖ ਲਈਏ ਆਪਾਂ ਜਾਂ ਕੋਈ 4-5 ਕਿੱਲੇ ਵਾਹਣ ਠੇਕੇ ਤੇ ਲੈਂਦੇ ਹਾਂ, ਉਹਦੇ ਨਾਲੋਂ ਵਧੀਆ ਜੀ।
ਹੂੰ ਉਹਦੇ ਨਾਲ ਵਧੀਆ।
ਹਾਂਜੀ, ਉਹਦੇ ਨਾਲੋਂ ਵਧੀਆ ਜੀ, ਵਧੀਆ ਗੁਜ਼ਾਰਾ ਹੁੰਦਾ ਜੀ, ਡੇਲੀ ਪੈਸੇ ਆਉਂਦੇ ਆ ਜੀ, ਕੋਈ ਐਂ ਨਹੀਂ ਕਿਸੇ ਤੋਂ ਮੰਗਣੇ ਪੈਂਦੇ ਜੀ ਆਪਾਂ ਨੂੰ। ਜ਼ਿਮੀਂਦਾਰ ਹੈ, ਕੋਈ ਕਾਸੇ ਦੀ ਰੇਹੜੀ ਲਾ ਲੇ, ਕੋਈ ਗੋਲ ਗੱਪੇ ਲਾ ਲੇ ਜਾਂ ਕਾਸੇ ਦੀ ਹੋਰ ਵੀ ਲਾ ਲੇ ਸਟਾਲ ਜਾਂ ਕੋਈ ਕੇਲਿਆਂ ਦੀ ਲਾ ਲੇ, ਉਹ ਤੋਂ ਜ਼ਿਮੀਂਦਾਰ ਤੋਂ ਜ਼ਿਮੀਂਦਾਰ ਜਾਂ ਕੋਈ ਪੰਜਾਬੀ ਤੋਂ ਪੰਜਾਬੀ ਲੈ ਕੇ ਬਹੁਤ ਖੁਸ਼ ਘੱਟ ਹੈ ਜੀ।
ਕਿਉਂ, ਕਾਰਨ ਕੀ ਹੈ ਬਾਈ ਇਹ?
ਕਾਰਨ ਕਿ ਨਹੀਂ ਪਤਾ ਜੀ, ਕੋਈ ਉਹ ਬਾਹਰਲੇ ਬੰਦੇ ਨੂੰ ਕਾਮਯਾਬ ਕਰਕੇ ਰਾਜੀ ਹੈ ਜੀ। ਮੈਂ ਘੱਟ ਤੋਂ ਘੱਟ 4000 ਰੁਪਇਆ ਜਾਣੀ ਕਿ 3500 ਡੇਲੀ ਦਾ ਵੱਟ ਕੇ ਲੈ ਜਾਂਦਾ ਜੀ। ਮੈਨੂੰ ਜਾਣੀ ਕਿ ਚੰਗੀ ਦਿਹਾੜੀ ਬਣਦੀ ਹੈ ਜੀ ਇਹਦੇ 'ਚ।
ਕਹਿ ਲਈਏ ਲੱਖ ਕੁ ਰੁਪਈਆ ਮਹੀਨਾ ਬਣਾਉਂਦੇ ਹੋ।
ਲੱਖ ਨਾਲ ਤਾਂ ਜੀ ਘੱਟ ਬਣ ਜਾਂਦੇ ਜੀ, ਜਾਣੀ ਕਿ ਬਾਈ ਨਾਲੋਂ ਵਧੀਆ ਜੀ, ਮੈਂ ਇਹ ਗੱਲ ਆਣਾ ਜੀ।
ਸਤਿ ਸ਼੍ਰੀ ਅਕਾਲ, ਸਫ਼ਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ। ਇਸ ਵਕਤ ਗੁਰਦੁਆਰਾ ਗੰਗਸਰ ਸਾਹਿਬ ਦੇ ਅੱਗੇ ਖੜਾ ਤੇ ਇੱਥੇ ਇੱਕ ਕਿਸਾਨ ਵੀ ਖੜਾ, ਉਹਨੇ ਇੱਕ ਸਟਾਲ ਲਗਾਈ ਹੋਈ ਹੈ, ਇੱਕ ਰੇਹੜੀ ਲਗਾਈ ਹੋਈ ਹੈ ਤੇ ਉਹ ਸਬਜ਼ੀ ਦਾ ਕੰਮ ਕਰ ਰਿਹਾ ਹੈ। ਬਾਬੇ ਨਾਨਕ ਨੇ ਜੋ ਕਿਹਾ, ਕਿਰਤ ਕਰਨ ਨੂੰ ਕਿਹਾ, ਨਾਮ ਜਪਣ ਨੂੰ ਕਿਹਾ, ਵੰਡ ਛਕਣ ਨੂੰ ਕਿਹਾ, ਉਸੇ ਦੇ ਤਰ੍ਹਾਂ ਉਹ ਕਿਰਤ ਕਰ ਰਿਹਾ, ਬਾਬੇ ਨਾਨਕ ਦੇ ਉਪਦੇਸ਼ਾਂ ਤੇ ਚੱਲ ਰਿਹਾ। ਉਸ ਕਿਸਾਨ ਦੇ ਨਾਲ ਗੱਲਬਾਤ ਕਰਦੇ ਆ, ਕਿਵੇਂ ਸ਼ੁਰੂਆਤ ਕੀਤੀ ਤੇ ਕੀ ਕੀ ਦਿੱਕਤਾਂ ਆਉਂਦੀਆਂ, ਕੀ ਕੀ ਸਮੱਸਿਆ ਆਉਂਦੀਆਂ ਤੇ ਕਿੰਨੀ ਕੁ ਲਾਗਤ ਹੋ ਜਾਂਦੀ ਹੈ। ਉਹ ਕਿਸਾਨ ਮੇਰੇ ਨਾਲ ਮੌਜੂਦ ਹੋਣਗੇ। ਸਭ ਤੋਂ ਪਹਿਲਾਂ ਕੀ ਨਾਮ ਹੈ ਜੀ ਤੁਹਾਡਾ ਤੇ ਕਿਹੜੀ ਜਗ੍ਹਾ ਤੋਂ ਹੋ?
ਮੇਰਾ ਨਾਮ ਗੋਰਾ ਜੀ, ਨਿਆਮੀ ਵਾਲਾ ਰੋਡ ਜੈਤੋ ਤੋਂ ਮੈਂ ਹੈਗਾ ਜੀ।
ਜੀ?
ਹਾਂਜੀ, ਤੇ ਜਾਣੀ ਕਿ ਆਪਾਂ ਨੂੰ ਕੰਮ ਕਰਦੇ ਨੂੰ 1 ਸਾਲ ਹੋ ਗਿਆ ਜੀ।
1 ਸਾਲ ਹੋ ਗਿਆ ਬਈ, 1 ਸਾਲ ਹੋ ਗਿਆ।
ਹਾਂਜੀ
ਜਿਵੇਂ ਬਹੁਤ ਸਾਰੇ ਲੋਕ ਇਸ ਚੀਜ਼ ਦੀ ਸ਼ਰਮ ਮੰਨਦੇ ਆ। ਸਭ ਤੋਂ ਪਹਿਲਾਂ ਤਾਂ ਜਿਵੇਂ ਕਿਸਾਨ ਪਰਿਵਾਰ ਦੇ ਵਿੱਚੋਂ, ਜ਼ਿਮੀਂਦਾਰ ਪਰਿਵਾਰ ਦੇ ਵਿੱਚੋਂ ਜਿਹੜੇ ਹੁੰਦੇ ਆ, ਉਹਨਾਂ ਨੂੰ ਰੇਹੜੀ ਲਾਉਣੀ ਬਹੁਤ ਔਖੀ ਹੁੰਦੀ ਆ ਵੀ ਅਸੀਂ ਹੁਣ ਸੋਚਦੇ ਨੇ ਵੀ ਕਿੱਥੇ ਰੇਹੜੀ ਲਾਵਾਂਗੇ।
ਹਾਂਜੀ ਹਾਂਜੀ।
ਇਹ ਸਮੱਸਿਆ ਆਈ?
ਨਹੀਂ, ਇਹ ਸਮੱਸਿਆ ਇੱਕ ਦਿਨ ਆਈ ਸੀਗੀ ਜੀ।
ਅੱਛਾ।
ਪਹਿਲੇ ਦਿਨ ਉਦੋਂ ਮੈਂ ਜਾਣੀ ਕਿ ਇੱਧਰ ਉੱਧਰ ਗੇੜੇ ਵੀ ਕੱਢੇ ਸੀਗੇ ਜੀ।
ਅੱਛਾ।
ਉਦੋਂ ਮੁੜ ਕੇ ਮੈਂ ਜਾਣੀ ਕਿ ਉਸੇ ਦਿਨ ਹੀ ਸ਼ਾਮ ਨੂੰ ਮੈਂ ਇੱਥੇ ਆ ਗਿਆ ਜੀ।
ਹੂੰ
ਉਸ ਦਿਨ ਤੋਂ ਬਾਅਦ ਮੈਂ ਜਾਣੀ ਕਿ ਇੱਥੇ ਪੱਕਾ ਹੀ ਆ ਜੀ।
ਹੂੰ
ਡੇਲੀ ਸੁਬਾਹ ਆਉਣਾ ਜੀ 7 ਵਜੇ ਜਾਣੀ ਕਿ 7:30 ਵਜੇ ਆ ਜਾਂਦਾ ਜੀ, ਸ਼ਾਮ ਨੂੰ 8 ਵਜੇ ਜਾਂਦਾ ਜੀ ਇੱਥੋਂ।
ਅੱਛਾ।
ਜ਼ਿਮੀਂਦਾਰ ਦੇ ਨਾਲ ਸੰਬੰਧਿਤ ਹਾਂ ਜੀ ਮੈਂ। ਆਪਦੀ ਸਬਜ਼ੀ ਲਾਉਣੀ ਕੁਛ ਕੁਛ, ਜੇ ਕੋਈ ਮੇਰੇ ਕੋਲ ਘਟਦੀ ਹੁੰਦੀ ਮੈਂ ਬਾਜ਼ਾਰੋਂ ਵੀ ਲੈ ਲੈਂਦਾ ਜੀ।
ਅੱਛਾ।
ਤੇ ਡੇਲੀ ਜਾਣੀ ਕਿ ਆਪਣੇ ਨੂੰ ਆਉਂਦੀ ਹੈ ਜੀ।
ਤੁਸੀਂ ਦੱਸਿਆ ਜਿਵੇਂ ਤੁਸੀਂ ਜ਼ਿਮੀਂਦਾਰ ਪਰਿਵਾਰ ਚੋਂ ਆ, ਕੋਈ ਦੋਸਤਾਂ ਮਿੱਤਰਾਂ ਨੇ ਜਾਂ ਤੁਹਾਡੇ ਆਂਢੀਆਂ ਗਵਾਂਢੀਆਂ ਨੇ ਕੋਈ ਮਜ਼ਾਕ ਨਹੀਂ ਕੀਤੇ, ਮਖੌਲ ਨਹੀਂ ਕੀਤੇ, ਯਾਰ ਹੁਣ ਤੂੰ ਰੇਹੜੀ ਥੋੜੀ ਲਾਏਗਾ, ਇਹ ਤਾਂ ਭਈਏ ਕੰਮ ਕਰਦੇ ਨੇ, ਇਹ ਤਾਂ ਯਾਰ ਛੋਟੇ ਕਿਸਾਨ ਵੀ ਨਹੀਂ ਕੰਮ ਕਰਦੇ ਜਿਹੜਾ ਤੂੰ ਕੰਮ ਕਰਨ ਲੱਗਿਆ?
ਹਾਂਜੀ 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 ਹਾਂਜੀ। ਨਹੀਂ, ਇਹ ਦਿੱਕਤ ਆਈ ਸੀਗੀ ਜੀ, ਦੋ ਚਾਰ ਜਾਣੀ ਕਿ ਲਿਹਾਜ਼ ਵਾਲੇ ਜਾਂ ਯਾਰ ਦੋਸਤ ਹੁੰਦੇ ਉਹ ਵੀ ਜੀ, ਕੋਈ ਆਸ ਗੁਆਂਢ ਕੋਈ ਵੀ ਟਿੱਚਰਾਂ ਕਰਦੇ ਸੀਗੇ ਜੀ, ਇੱਕ ਦੋ ਦਿਨ ਤੁਸੀਂ ਜ਼ਿਮੀਂਦਾਰ ਦੇ ਨਾਲ ਹੋ ਕੇ ਤੁਸੀਂ ਕੀ ਕੰਮ ਕਰ ਰਹੇ ਹੋ, ਤੁਹਾਡਾ ਬੰਦਾ ਬਾਹਰ ਹੈ ਜੀ। ਮੈਂ ਇਹ ਗੱਲ ਕਹੀ ਸੀ, ਮੈਂ ਕਿਹਾ ਜੇ ਬੰਦਾ ਬਾਹਰ ਹੈ ਆਪਾਂ ਕੰਮ ਕਰਨੋਂ ਥੋੜ੍ਹਾ ਛੱਡਣਾ ਜੀ।
ਅੱਛਾ।
ਉਹਦੇ ਨਾਲ ਤਾਂ ਜਾਣੀ ਕਿ ਫਿਰ ਹੁਣ ਵਿਹਲੇ ਤਾਂ ਰਹਿਣ ਨਹੀਂ ਲੱਗੇ ਜੀ। ਜਾਣੀ ਕਿ ਹੁਣ 85,000 ਨੂੰ ਬਾਹਰ ਲੈ ਕੇ ਠੇਕੇ ਤੇ ਜੀ, ਤੇ ਉਹਦੇ 'ਚ ਕੁਛ ਨਹੀਂ ਬਚਦਾ ਜੀ। ਜੇ ਕੋਈ ਆ ਬਾਹਰ ਮੇਰਾ ਬ੍ਰਦਰ ਹੈ ਜੀ।
ਬਾਹਰ ਕੌਣ ਹੈ ਜੀ? ਅੱਛਾ ਜੀ ਜੀ, ਵੱਜਦਾ ਨਹੀਂ ਕੁਛ।
ਹਾਂਜੀ, ਉਹਨੂੰ ਦੋ ਹਾਂਜੀ ਹਾਂਜੀ, ਤੇ ਉਹਦੇ 'ਚ ਯਾਨੀ ਕਿ 85,000 ਨੂੰ ਬਾਹਰ ਲੈ ਕੇ ਠੇਕੇ ਤੇ ਉਹਦੇ 'ਚ ਕੁਛ ਨਹੀਂ ਬਚਦੇ, ਰੇਹ ਸਪਰੇ ਮਹਿੰਗੀ ਹੋ ਗਈ ਜੀ।
ਹਾਂਜੀ, ਇੱਥੇ ਗੱਲ ਸੀ ਆਪਣੀ। ਅੱਛਾ।
ਬਾਹਣ ਮੈਂ ਠੇਕੇ ਤੇ ਲੈਂਦਾ ਹੁੰਦਾ, ਬਾਹਣ ਮੈਂ ਛੱਡਤਾ ਜੀ ਗਾਂਹ ਨੂੰ। ਜਾਣੀ ਕਿ ਮੈਂ ਹੁਣ ਸਬਜ਼ੀ ਦਾ ਕੰਮ ਚਲਾਏ, ਵਧੀਆ ਮੇਰਾ ਜਾਣੀ ਕਿ ਗੁਜ਼ਾਰਾ ਹੋ ਜਾਂਦਾ ਜੀ।
ਅੱਛਾ, ਜਿਵੇਂ ਤੁਹਾਡੇ ਬ੍ਰਦਰ ਬਾਹਰ ਹੈ, ਉਹਨਾਂ ਨੇ ਨਹੀਂ ਕਿਹਾ ਵੀ ਛੋਟੇ ਵੀਰੇ ਰਹਿਣ ਦੇ ਯਾਰ, ਕਿਉਂ ਇਹ ਕੰਮ ਕਰਨਾ, ਲੋਕ ਕੀ ਕਹਿਣਗੇ ਵੀ ਮੈਂ ਬਾਹਰ ਰਹਿਣਾ ਤੂੰ ਇਹ ਕੰਮ ਕਰਦਾ?
ਨਹੀਂ ਨਹੀਂ ਜੀ, ਉਹਨਾਂ ਨੇ ਕੋਈ ਨਹੀਂ ਕਿਹਾ ਜੀ। ਉਹਨਾਂ ਨੇ ਜਾਣੀ ਕਿ ਇਹ ਨਹੀਂ ਗੱਲ ਮੈਨੂੰ ਕਹੀ ਵੀ ਤੁਸੀਂ ਨਾ ਕਰੋ।
ਅੱਛਾ।
ਉਹਨਾਂ ਨੇ ਤਾਂ ਇਹ ਗੱਲ ਕਹੀ ਜਿਵੇਂ ਤੁਹਾਡਾ ਇਰਾਦਾ ਤੁਸੀਂ ਉਵੇਂ ਕਰੀ ਚੱਲੋ, ਕੋਈ ਚੱਕਰ ਨਹੀਂ ਗਾ।
ਅੱਛਾ।
ਜਾਣੀ ਕਿ ਹੁਣ ਮੇਰਾ ਭਤੀਜਾ ਜੀ ਮੇਰਾ, ਉਹ ਵੀ ਜਾ ਰਿਹਾ ਜੀ, ਮਹੀਨੇ 2 ਮਹੀਨੇ ਤੇ ਉੱਠ ਜੂਗਾ, ਪਰ ਆਪਾਂ ਨੂੰ ਕੋਈ ਸੰਗ ਸ਼ਰਮ ਹੈ ਨਹੀਂ ਜੀ ਇਸ ਗੱਲ ਦਾ।
ਕੋਈ ਸੰਗ ਸ਼ਰਮ ਨਹੀਂ।
ਹਾਂਜੀ,
ਬਾਈ ਇੱਥੋਂ ਕਿੰਨੀ ਕੁ ਆਮਦਨ ਹੋ ਜਾਂਦੀ ਹੈ? ਜਿਵੇਂ ਆਪਾਂ ਗੱਲ ਕਰੀਏ ਫਸਲੀ ਚੱਕਰ ਦੇ ਨਾਲੋਂ, ਸਬਜ਼ੀ ਨਾਲ ਕਿੰਨਾ ਕੁ ਆਰਥਿਕ ਸਥਿਤੀ ਤੋਂ ਕਿਸਾਨ ਸਟਰੋਂਗ ਹੋ ਸਕਦਾ?
ਮੈਂ ਤਾਂ ਇਹ ਹਿਸਾਬ ਲਾਇਆ ਜੀ, ਘਰੇ ਆਪਣੇ ਚਾਰ ਕੋਈ ਪਸ਼ੂ ਰੱਖ ਲਈਏ ਆਪਾਂ, ਜਾਂ ਕੋਈ 4-5 ਕਿੱਲੇ ਵਾਹਣ ਠੇਕੇ ਤੇ ਲੈਂਦੇ ਹਾਂ, ਉਹਦੇ ਨਾਲੋਂ ਵਧੀਆ ਜੀ।
ਉਹਦੇ ਨਾਲੋਂ ਵਧੀਆ।
ਹਾਂਜੀ, ਉਹਦੇ ਨਾਲੋਂ ਵਧੀਆ ਜੀ, ਵਧੀਆ ਗੁਜ਼ਾਰਾ ਹੁੰਦਾ ਜੀ, ਡੇਲੀ ਪੈਸੇ ਆਉਂਦੇ ਆ ਜੀ, ਕੋਈ ਐਂ ਨਹੀਂ ਕਿਸੇ ਤੋਂ ਮੰਗਣੇ ਪੈਂਦੇ ਜੀ ਆਪਾਂ ਨੂੰ।
ਪਰ ਇੱਕ ਚੀਜ਼ ਹੈ, ਜੇ ਸਬਜ਼ੀ ਖੇਤ 'ਚ ਲਾਈ ਹੈ ਤਾਂ ਉਹ ਆਪ ਨੂੰ ਵੇਚਣੀ ਪੈਣੀ, ਫੇਰ ਹੀ ਚੰਗੇ ਪੈਸੇ ਵੱਟ ਸਕਦਾ ਬੰਦਾ, ਹਨਾ?
ਇਹ ਗੱਲ ਹੈਗੀ ਜੀ, ਜੇ ਕੋਈ ਸਬਜ਼ੀ ਆਪਦੀ ਲਾਈ ਉਹਨੂੰ ਆਪ ਬਹਿ ਕੇ ਵੇਚੋ ਜੀ। ਥੋੜ੍ਹਾ ਜਿਹਾ ਇੰਨਾ ਕੁ ਆਉਂਦਾ ਜੀ ਦਿੱਕਤ, ਜਿਹੜਾ ਜ਼ਿਮੀਂਦਾਰ ਹੈ ਜੀ ਕੋਈ ਵੀ ਹੈ, ਉਹ ਪੰਜਾਬੀ ਤੋਂ ਸਬਜ਼ੀ ਲੈ ਕੇ ਬਹੁਤ ਘੱਟ ਹੈ ਜੀ ਖੁਸ਼।
ਅੱਛਾ,
ਕੋਈ ਵੀ ਪੰਜਾਬੀ, ਕੋਈ ਵੀ ਜ਼ਿਮੀਂਦਾਰ ਹੈ, ਕੋਈ ਕਾਸੇ ਦੀ ਰੇਹੜੀ ਲਾ ਲੇ, ਕੋਈ ਗੋਲ ਗੱਪੇ ਲਾ ਲੇ, ਜਾਂ ਕਾਸੇ ਦੀ ਹੋਰ ਵੀ ਲਾ ਲੇ ਸਟਾਲ, ਜਾਂ ਕੋਈ ਕੇਲਿਆਂ ਦੀ ਲਾ ਲੇ, ਉਹ ਤੋਂ ਜ਼ਿਮੀਂਦਾਰ ਤੋਂ ਜ਼ਿਮੀਂਦਾਰ ਜਾਂ ਕੋਈ ਪੰਜਾਬੀ ਤੋਂ ਪੰਜਾਬੀ ਲੈ ਕੇ ਬਹੁਤ ਖੁਸ਼ ਘੱਟ ਹੈ ਜੀ।
ਕਿਉਂ, ਕਾਰਨ ਕੀ ਹੈ ਬਾਈ ਇਹ?
ਕਾਰਨ ਕਿ ਨਹੀਂ ਪਤਾ ਜੀ, ਕੋਈ ਉਹ ਬਾਹਰਲੇ ਬੰਦੇ ਨੂੰ ਕਾਮਯਾਬ ਕਰਕੇ ਰਾਜੀ ਹੈ ਜੀ।
ਅੱਛਾ।
ਜ਼ਿਮੀਂਦਾਰ ਤੋਂ ਹੁਣ ਮੇਰੇ ਕੋਲੇ ਖੜੇ, ਮੇਰੇ ਕੋਲੇ ਕਿੰਨੀ ਕੁ ਭੀੜ ਆਈ ਤੁਹਾਨੂੰ ਪਤਾ ਹੀ ਹੈ। ਮੇਰੇ ਕੋਲੇ ਤਾਂ ਜੇ ਕੋਈ ਲਿਹਾਜ਼ ਭਿਆਜ ਵਾਲਾ ਜਿਹੜਾ ਇਹ ਸਮਝ ਲੈਂਦਾ ਜੀ ਆਪਾਂ ਪਰਦੇਸੀ ਤੋਂ ਨਹੀਂ ਲੈਣੀ, ਆਪਾਂ ਜ਼ਿਮੀਂਦਾਰ ਤੋਂ ਜਾਂ ਕੋਈ ਪੰਜਾਬੀ ਖੜਾ ਉਹ ਤੋਂ ਲੈਣੀ ਹੈ, ਉਹ ਆਉਂਦਾ ਜੀ ਆਪਣੇ ਕੋਲੇ, ਉਹ ਲੈ ਕੇ ਜਾਂਦਾ, ਉਹ ਖੁਸ਼ ਹੋ ਕੇ ਲੈ ਕੇ ਜਾਂਦਾ ਜੀ।
ਅੱਛਾ। ਠੀਕ ਹੈ।
ਹਾਂਜੀ,
ਤਾਂ ਬਾਈ ਇੱਥੇ ਮਾਰਨਿੰਗ ਕਿੰਨੇ ਵਜੇ ਆਉਂਦੇ ਹੋ ਤੋਂ ਕਿੰਨੇ ਵਜੇ ਜਾਂਦੇ ਹੋ?
ਮੈਂ ਸੁਬਾਹ ਇੱਥੇ 7:30 ਵਜੇ ਆ ਜਾਂਦਾ ਜੀ, ਸ਼ਾਮ ਨੂੰ ਅਸੀਂ 8:30 ਵਜੇ 9 ਵੱਜ ਜਾਂਦੇ ਸਾਨੂੰ।
ਅੱਛਾ। ਅੱਛਾ, ਠੀਕ ਹੈ।
ਹਾਂਜੀ, ਡੇਲੀ ਜੀ।
ਤੇ ਬਈ ਤੇ ਕਿੰਨੇ ਕੁ ਦੀ ਲਾਗਤ ਹੋ ਜਾਂਦੀ ਹੈ ਇੱਥੋਂ, ਕਿੰਨੀ ਕੁ ਆਮਦਨ ਹੋ ਜਾਂਦੀ ਹੈ?
ਮੈਂ ਘੱਟ ਤੋਂ ਘੱਟ 4000 ਰੁਪਇਆ, ਜਾਣੀ ਕਿ 3500 ਡੇਲੀ ਦਾ ਵੱਟ ਕੇ ਲੈ ਜਾਂਦਾ ਜੀ। ਮੈਨੂੰ ਜਾਣੀ ਕਿ ਚੰਗੀ ਦਿਹਾੜੀ ਬਣਦੀ ਹੈ ਜੀ ਇਹਦੇ 'ਚ।
ਕਹਿ ਲਈਏ ਲੱਖ ਕੁ ਰੁਪਈਆ ਮਹੀਨਾ ਬਣਾਉਂਦੇ ਹੋ?
ਲੱਖ ਨਾਲ ਤਾਂ ਜੀ ਘੱਟ ਬਣ ਜਾਂਦੇ ਜੀ, ਜਾਣੀ ਕਿ ਵਾਹੀ ਨਾਲੋਂ ਵਧੀਆ ਜੀ, ਮੈਂ ਇਹ ਗੱਲ ਆ ਨਾ ਜੀ।
ਵਾਹੀ ਨਾਲੋਂ ਵਧੀਆ।
ਹਾਂਜੀ।
24 ਘੰਟੇ ਮਿੱਟੀ ਨਾਲ ਮਿੱਟੀ ਹੋਣ ਨਾਲੋਂ ਠੀਕ।
ਮਿੱਟੀ ਹੋਣ ਨਾਲੋਂ ਆਪਦਾ ਵਿਹਲੇ ਦੇ ਵਿਹਲੇ ਖੜੇ ਆ ਜੀ। ਕੋਈ ਐ ਨਹੀਂ ਕਿ ਆਪਾਂ ਨੂੰ ਕੋਈ ਵੀ ਜਾਂ ਆਪਾਂ ਬਾਹਲਾ ਇੱਥੇ ਉਹਦੇ ਵੱਟਾਂ ਘੜੀ ਜਾਂਦੇ ਜਾਂ ਕੋਈ ਹੋਰ ਕਰੀ ਜਾਂਦੇ ਜੀ, ਉਹ ਕੰਮ ਹੈ ਨਹੀਂ ਗਾ। ਵਿਹਲੇ ਦੇ ਵਿਹਲੇ ਖੜੇ ਆਂਗੇ, ਆਪਦੇ ਜਿੰਨੇ ਕਮਾਵਾਂਗੇ ਕੋਲੇ ਹੀ ਜਾਣਗੇ ਜੀ।
ਬਾਈ, ਬਹੁਤ ਸਾਰੇ ਲੋਕ ਜਿਹੜੇ ਸਬਜ਼ੀ ਬੀਜਦੇ ਨੇ, ਉਹ ਕਹਿੰਦੇ ਨੇ ਅਸੀਂ ਘਾਟੇ 'ਚ ਚੱਲ ਗਏ ਜਾਂ ਕੁਛ ਹੋਰ ਇਸ਼ੂ ਹੁੰਦੇ ਨੇ ਜਿਹਨਾਂ ਹਨਾ, ਉਹ ਕੀ ਕਾਰਨ ਹੁੰਦੇ ਨੇ?
ਬਾਈ ਉਹ ਕਾਰਨ ਇਹ ਹੈ ਜੀ, ਜੋ ਸਬਜ਼ੀ ਲਾਉਂਦਾ ਜ਼ਿਮੀਂਦਾਰ ਉਹ ਮੰਡੀਕਰਨ ਕਰਦਾ ਜੀ, ਜਦੋਂ ਮੰਡੀ 'ਚ ਉਹਨੂੰ ਰੇਟ ਨਹੀਂ ਮਿਲਦਾ ਜੀ, ਜਦੋਂ ਮੰਡੀ 'ਚ ਰੇਟ ਨਹੀਂ ਮਿਲਦਾ ਉਹਨੂੰ ਘਾਟਾ ਪੈਂਦਾ ਜੀ ਉੱਥੇ।
ਜੀ। ਹੂੰ ਹੂੰ
ਜੇ ਉਹ ਆਪ ਬਹਿ ਕੇ ਵੇਚੇ ਤਾਂ ਉਹਨੂੰ ਦੁੱਗਣੀ ਕਮਾਈ ਹੁੰਦੀ ਹੈ ਜੀ, ਕਿਉਂਕਿ ਮੰਡੀ 'ਚ ਜਿਹਨੇ ਲੈਣੀ ਹੈ ਜੀ ਸਬਜ਼ੀ, ਜੇ 20 ਰੁਪਏ ਮੰਡੀ 'ਚ ਕਿਸੇ ਨੇ ਸਬਜ਼ੀ ਦੇ ਆਂਦੀ ਭਿੰਡੀ, ਤਾਂ ਉਹਨੇ 40 ਰੁਪਏ ਗਾਂਹ ਵੇਚਣੀ ਹੈ ਜੀ।
ਹੂੰ ਜੀ ਜੀ।
ਉਹਨੇ 40 ਰੁਪਏ ਵੇਚਣੇ, ਉਹਨੇ 15-20 ਰੁਪਏ ਉਸੇ 'ਚ ਕਮਾ ਲੈਣੇ, ਤੇ ਉਹ ਫਿਰ ਜ਼ਿਮੀਂਦਾਰ ਆਪ ਬਹਿ ਕੇ ਵੇਚੇ ਤਾਂ ਉਹਦਾ ਫਾਇਦਾ ਜੀ ਉਹਦਾ।
ਸ਼ਹਿਰ ਦੇ ਲੋਕਾਂ ਦਾ ਰਿਸਪੌਂਸ ਕਿਵੇਂ ਦਾ? ਸ਼ਹਿਰ ਦੇ ਲੋਕ ਇੱਥੋਂ ਲੰਘਦੇ ਨੇ, ਕਿਵੇਂ ਰਿਸਪੌਂਸ ਹੈ?
ਸ਼ਹਿਰ ਦੇ ਲੋਕਾਂ ਬਹੁਤ ਵਧੀਆ ਜੀ। ਨਹੀਂ ਨਹੀਂ, ਬਹੁਤ ਵਧੀਆ ਜੀ। ਹਰੇਕ ਜਾਣੀ ਕਿ ਜਿਹੜਾ ਪਹਿਲੀ ਵਾਰ ਆਉਂਦਾ ਸਬਜ਼ੀ ਦੂਜੀ ਵਾਰ ਲੈ ਕੇ ਜਾਂਦਾ ਜੀ ਇੱਥੋਂ।
ਅੱਛਾ, ਇਹ ਫਿਰ ਇਹਦਾ ਕੋਈ ਫਰਕ ਵੀ ਹੈ ਬਾਜ਼ਾਰ ਦੀ ਸਬਜ਼ੀ ਨਾਲੋਂ ਜਿਹੜੀ ਖੇਤ ਚ ਉਗਾਉਂਦੇ ਹੋ?
ਹਾਂਜੀ, ਪੂਰਾ ਹੀ ਫਰਕ ਹੈ ਜੀ।
ਹੂੰ
ਇੱਕ ਬਾਜ਼ਾਰ 'ਚ ਲੈਣੀ, ਇੱਕ ਖੇਤ ਦੇ ਵਿੱਚ ਨਹਿਰੀ ਪਾਣੀ ਦੀ ਸਬਜ਼ੀ ਆਉਣੀ ਜੀ, ਉਹਦਾ ਪੂਰਾ ਹੀ ਫਰਕ ਪੈਂਦਾ ਜੀ।
ਹੂੰ ਹੂੰ ਕੋਈ ਰੇਹਾਂ ਸਪਰੇਹਾਂ ਵੀ ਫਰਕ ਪੈਂਦਾ?
ਰੇਹ ਸਪਰੇਅ ਦਾ ਹੀ ਫਰਕ ਹੈ ਜੀ, ਹਰੇਕ ਚੀਜ਼ ਦਾ ਫਰਕ ਪੈਣਾ ਜੀ।
ਹੂੰ
ਜਿਹੜੇ ਜ਼ਿਮੀਂਦਾਰ ਕੋਲੋਂ ਸਬਜ਼ੀ ਲਓਗੇ ਤਾਂ ਉਹਦਾ ਪੂਰਾ ਹੀ ਫਰਕ ਪਊਗਾ ਜੀ।
ਹੂੰ ਜੀ।
ਹਾਂਜੀ, ਧੰਨਵਾਦ।
ਬਾਈ ਜੀ ਸ਼ੁਕਰੀਆ ਬਹੁਤ ਬਹੁਤ, ਬਹੁਤ ਚੰਗਾ ਲੱਗਿਆ ਤੁਹਾਨੂੰ ਇਹਦਾ ਕਿਰਤ ਕਰਦੇ ਦੇਖਦਿਆਂ ਨੂੰ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਠੀਕ, ਅੰਤ 'ਚ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਓਕੇ, ਧੰਨਵਾਦ, ਮਿਹਰਬਾਨੀ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਜਿੱਥੇ ਕਿਤੇ ਜ਼ਿਮੀਂਦਾਰ ਆਪਣਾ ਕੋਈ ਪੰਜਾਬੀ ਖੜਾ ਜੀ, ਉਹ ਤੋਂ ਚੀਜ਼ ਲਓ, ਉਹਦਾ ਜਾਣੀ ਕਿ ਕੰਮ ਚੜਾਓ ਜੀ। ਦੂਜੇ ਬੰਦੇ ਨੂੰ ਪਰਦੇਸੀ ਨੂੰ ਤਾਂ ਜਦੋਂ ਮਰਜ਼ੀ ਚੜਾ ਦਿਓ ਜੀ, ਉਹਦਾ ਕੋਈ ਚੱਕਰ ਨਹੀਂ ਗਾ ਜੀ।
ਜੀ
ਜ਼ਿਮੀਂਦਾਰ ਜਾਂ ਕੋਈ ਪੰਜਾਬੀ ਖੜਾ ਜੀ ਆਪਣਾ, ਉਹਨੂੰ ਸਪੋਰਟ ਕਰਨ ਦੀ ਲੋੜ ਹੈ ਜੀ।
ਜੀ ਸ਼ੁਕਰੀਆ ਜੀ।
ਧੰਨਵਾਦ।
ਤਾਂ ਬਾਈ ਹੋਰਾਂ ਦੇ ਕਹਿਣ ਦਾ ਮਤਲਬ ਇਹ ਸੀ, ਜੇ ਤੁਸੀਂ ਕਿਤੇ ਸੜਕ ਤੇ ਜਾਂਦੇ, ਜੇ ਤੁਸੀਂ ਕਿਸੇ ਬਾਜ਼ਾਰ ਦੇ ਵਿੱਚ ਆਪਣੇ ਕਿਸੇ ਪੰਜਾਬੀ ਵੀਰ ਨੂੰ ਦੇਖਦੇ ਹੋ ਤਾਂ ਉਸ ਕੋਲੋਂ ਕੋਈ ਨਾ ਕੋਈ ਚੀਜ਼ ਜ਼ਰੂਰ ਲਓ, ਕਿਉਂਕਿ ਤੁਹਾਡੇ ਇਹ ਕਰਨ ਦੇ ਨਾਲ ਉਹ ਪੰਜਾਬੀ ਵੀਰ ਸਟਰੋਂਗ ਹੋਵੇਗਾ। ਜੇ ਉਹ ਪੰਜਾਬੀ ਆਰਥਿਕ ਸਥਿਤੀ ਤੇ ਠੀਕ ਹੁੰਦਾ ਹੈ ਤਾਂ ਪੂਰਾ ਪੰਜਾਬ ਦੀ ਸਥਿਤੀ ਹੈ ਜਿਹੜੀ ਉਹ ਠੀਕ ਹੋਵੇਗੀ। ਜੇ ਪੰਜਾਬ ਦੀ ਸਥਿਤੀ ਠੀਕ ਹੁੰਦੀ ਹੈ ਤਾਂ ਆਰਥਿਕ ਸਥਿਤੀ ਠੀਕ ਹੁੰਦੀ ਹੈ ਤਾਂ ਪੰਜਾਬ ਦੇ ਲੋਕ ਖੁਸ਼ਹਾਲ ਰਹਿਣਗੇ। ਇੱਕ ਇੰਟਰਵਿਊ ਦੇ ਨਾਲ ਫੇਰ ਮਿਲਾਂਗਾ, ਜੁੜੇ ਰਹੋ Safar Television ਦੇ ਨਾਲ। ਕੈਮਰਾਮੈਨ ਆਕਾਸ਼ਦੀਪ ਦੇ ਨਾਲ ਮੈਂ ਜੋਤ ਗਰੇਵਾਲ, ਸਤਿ ਸ਼੍ਰੀ ਅਕਾਲ।